Hello ਜੀ, welcome ਕਰਦੇ ਹਾਂ Jass Salina vlog channel ਤੇ।
ਹੈਲੋ ਜੀ।
ਲਓ ਜੀ, ਮਨਪ੍ਰੀਤ ਦੀ ਲੁੱਕ ਅੱਜ ਚੇਂਜ ਲੱਗਦੀ ਹੋਊਗੀ। ਅੱਜ ਆਪਾਂ ਨਹਾ ਨੂੰ ਲਏ, ਨਹਾਤੇ ਤਾਂ ਵੈਸੇ ਨਹੀਂ, ਉਹੀ ਆ ਗਿਆ ਨਾ ਅੱਜ। ਠੀਕ ਆ, ਤੇ ਲਓ ਮਿੱਤਰੋ, ਅੱਜ ਲਈ ਕਰਦੇ ਆ ਵਲੌਗ ਸਟਾਰਟ। ਅੱਜ ਥੋੜਾ ਵੱਖਰਾ ਵਲੌਗ ਆ ਤੇ ਸਾਰੇ ਜਣੇ ਕਰਿਓ ਕੰਟੀਨਿਊ, ਤੁਹਾਡੇ ਨਾਲ ਹੁਣ ਰੈਗੂਲਰ ਵਲੌਗ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ। ਸੋ ਵੱਖਰਾ ਅੱਜ ਕੰਮ ਕਰਨੇ ਆ ਦੋ ਤਿੰਨ।
ਵੱਖਰਾ ਕਿੱਦਾਂ?
ਇੱਕ ਤਾਂ ਆਪਾਂ ਸਰੋਂ ਕਢਾ ਕੇ ਲੈ ਕੇ ਆਉਣੀ ਆ ਘਾਣੀ, ਤੇ ਤੁਹਾਨੂੰ ਘਾਣੀ ਨਿਕਲਦੀ ਦਿਖਾਵਾਂਗੇ ਅੱਜ, ਠੀਕ ਆ। ਤੇ ਦੂਸਰਾ ਹੁਣ ਜਿਹੜੀ ਆ ਮੇਰੀ ਕਹਾਣੀ ਕਰਦੀ ਆ ਰੋਜ਼, ਉਹ ਤੁਸੀਂ ਵੇਖ ਲਿਓ ਹਨਾ, ਕਿ ਰੋਜ਼ ਬੁਟੀਕ ਦਾ ਕੰਮ ਆ।
ਤੇ ਦੂਸਰਾ ਕੰਮ?
ਤੁਹਾਨੂੰ ਪਤਾ ਕਿ ਲਾਈਫ ਇਦਾਂ ਦੀ ਹੋਈ ਪਈ ਆ ਕਿ ਜਿੱਦਾਂ ਕੋਈ ਵਿਆਹ ਦੀ ਸ਼ਾਪਿੰਗ ਹੁੰਦੀ ਆ ਨਾ, ਬੁਟੀਕ ਵਾਲੀ ਲੈਣ ਇਹੋ ਜਿਹੀ ਹੁੰਦੀ ਆ ਕਿ ਜਿੱਦਾਂ ਵਿਆਹ ਦੀ ਸ਼ਾਪਿੰਗ ਡੇਲੀ ਕਰਦੇ ਆ, ਸੋ ਇਦਾਂ ਬਿਜ਼ੀ ਹੋਈਦਾ।
ਬਿਜ਼ੀ ਬਿਜ਼ੀ, ਸਾਰਾ ਦਿਨ ਬਿਜ਼ੀ ਰਹਿੰਦੇ ਆ ਅਸੀਂ ਤੇ ਕੋਈ ਕੰਮ ਵੀ ਨਹੀਂ ਕਰਦੇ ਤੇ ਬਿਜ਼ੀ ਵੀ ਬਹੁਤ ਆ।
ਸਹੀ ਆ, ਵਿਹਲੇ ਵੀ ਨਹੀਂ ਤੇ ਕੰਮ ਵੀ ਕੋਈ ਨਹੀਂ, ਤੇ ਰਾਤ ਨੂੰ ਐਂ ਪਈਦਾ ਡਾਂਗਾਂ ਨਾਲ ਕੁੱਟਣ ਦਾ ਸਰੀਰ <laughs> ਥੱਕ ਜਾਈਦਾ ਨਾ।
ਨਹੀਂ, ਕੰਮ ਤਾਂ ਹੈਗਾ, ਕੰਮ ਦਾ ਨਿੱਕਾ ਨਿੱਕਾ ਜਿਹਾ ਕੰਮ ਆ ਨਾ, ਉਹੀ ਥਕਾ ਦਿੰਦਾ।
ਤੇ ਦਿਮਾਗੀ ਤੌਰ ਤੇ ਬਾਹਲਾ ਥੱਕਦੇ ਆ, ਕਿਉਂਕਿ ਜਿਹੜਾ ਕਸਟਮਰ ਨਾਲ ਡੀਲ ਕਰਨਾ, ਕਸਟਮਰ ਨਾਲ ਗੱਲ ਕਰਨੀ ਹੈ, ਕਿਹਦਾ ਸੂਟ ਕੀ ਬਣਾਉਣਾ, ਕਿੱਥੇ ਕੀ ਕਰਨਾ, ਉਹ ਥੋੜ੍ਹਾ ਦਿਮਾਗ ਵਾਲਾ ਕੰਮ ਬਹੁਤ ਜ਼ਿਆਦਾ ਹੈਗਾ ਵਾ, ਠੀਕ ਆ। ਤੇ ਹੁਣ ਚੱਲੇ ਆ ਸ਼ਹਿਰ ਨੂੰ, ਤੇ ਜਿਹੜੇ ਆਪਾਂ ਬਾਪੂ ਦੀਆਂ ਅਸਥੀਆਂ ਉੱਤੇ ਬੂਟੇ ਲਾਏ ਹੋਏ ਸੀ ਨਾ, ਉਹਨਾਂ ਉੱਪਰ ਆਪਣਾ ਜਿਹੜਾ ਜਾਲ ਆ ਉਹ ਸਾਰੇ ਬਣ ਕੇ ਰੈਡੀ ਹੋ ਗਏ ਨੇ। ਹੁਣ ਜਾਲ ਲਾਉਣ ਤੋਂ ਪਹਿਲਾਂ ਆਪਾਂ ਥੱਲੇ ਕੁੱਜੇ ਦੱਬਣੇ ਆ, ਕੁੱਜਿਆਂ ਵਿੱਚ ਪਾਣੀ ਪਾ ਦਿਆ ਕਰਾਂਗੇ। ਉਹ ਕੁੱਜੇ ਸਿੰਮਦੇ ਰਹਿੰਦੇ ਹੁੰਦੇ, ਕਹਿੰਦੇ ਜਦੋਂ ਕੁੱਜੇ ਸਿੰਮਦੇ ਆ ਤੇ ਉਹਨਾਂ ਨੂੰ ਜੜ੍ਹਾਂ ਨੂੰ ਠੰਡਕ ਰਹਿੰਦੀ ਹੈ ਨਾ, ਪਾਣੀ 'ਚ ਕੁੱਜੇ ਦਾ ਠੰਡਾ ਬਹੁਤ ਹੁੰਦਾ। ਤੇ ਉੱਤੋਂ ਆਪਾਂ ਪਾਣੀ ਜ਼ਿਆਦਾ ਪਾ ਦਿੰਦੇ ਕਈ ਵਾਰੀ, ਤੇ ਉਹ ਕੇਰਾਂ ਜਾਂ ਉੱਡ ਵੀ ਜਾਂਦਾ, ਉੱਤੋਂ ਸਿੱਕਰੀ ਬਣਾ ਦਿੰਦਾ, ਉਦੋਂ ਉੱਪਰ ਥੱਲੇ ਆਕਸੀਜਨ ਵੀ ਕ੍ਰੋਸ ਨਹੀਂ ਹੁੰਦੀ ਜੜ੍ਹਾਂ ਨੂੰ, ਉਹਦੇ ਕਰਕੇ ਬੂਟਾ ਜਲਦੀ ਵੱਧਦਾ ਨਹੀਂ। ਬਾਕੀ ਆਪਾਂ ਵੀ ਫਸਟ ਟਾਈਮ ਹੀ ਕਰਨ ਲੱਗੇ ਆ, ਤੇ ਆਪਾਂ ਅੱਜ ਕੁੱਜੇ,
ਤੁਹਾਨੂੰ ਦੱਸਿਆ ਕਿੰਨੇ ਆ?
ਇਹ ਮੈਨੂੰ ਵੈਸੇ ਹੀ ਐਂ ਗਾਂਹ ਦੀਆਂ ਸੁਣੀ ਸੁਣਾਈ ਗੱਲ ਹੀ ਆ, ਦੱਸਿਆ ਤੁਹਾਨੂੰ ਕਿਸੇ ਨੇ ਨਹੀਂ ਹੈਗਾ ਹੈਂ ਜੀ।
ਅੱਛਾ ਜੀ,
ਤੇ ਫੇਰ ਹੁਣ ਨਿਕਲ ਗਏ।
ਚਲੋ। ਫਿਰ ਕਾਕਾ ਵੀ ਵੇਟ ਕਰਦਾ ਹੋਣਾ।
ਤੇ ਕਾਕੇ ਨੂੰ ਵੀ ਘਰੇ ਛੱਡ ਆਈਦਾ ਹੁਣ, ਕੋਈ ਗਰਮੀ ਬਹੁਤ ਜ਼ਿਆਦਾ ਆ, ਧਿਆਨ ਰੱਖੀਦਾ, ਕਿਉਂਕਿ ਹਨਾ ਬਈ ਥੋੜ੍ਹਾ ਜਿਹਾ ਗਰਮੀ ਕੰਮ ਵੀ ਜ਼ਰੂਰੀ ਆ, ਫਿਰ ਥੋੜ੍ਹਾ ਛੱਡ ਦਈਦਾ ਵਿਚਾਰੇ ਨੂੰ ਮੰਮਾ ਕੋਲੇ, ਤੇ ਇੱਕ ਟਾਈਮ ਸੀਸੀ ਪਿਆ ਦਈਦੀ ਉਹਨੂੰ ਵਿਚਾਰੇ ਨੂੰ, ਫਿਰ ਇੱਦਾਂ ਫਿਰ ਗਾਂਹ ਹਨਾ ਔਖਾ ਹੋ ਜਾਣਾ ਕੰਮ ਮੁੜ ਕੇ, ਨਾਲ ਵੀ ਵਿਚਾਰੇ ਨੂੰ ਔਖਾ, ਮੁੜ ਕੇ ਆਪ ਤਾਂ ਖੱਜਲ ਖੁਆਰੀ ਹੁੰਦੀ ਹੁੰਦੀ, ਬੱਚੇ ਨੂੰ ਬੜਾ ਔਖਾ ਹੋ ਜਾਂਦਾ ਨਾ।
ਹੂੰ ਹੂੰ ਚਲੋ ਹੁਣ ਜਾ ਕੇ ਫਿਰ ਕਾਕੇ ਨੂੰ ਵੀ ਦੇਖਣਾ ਵਾ, ਕੰਮ ਕਰ ਲਈਏ ਆਪਾਂ ਥੋੜੇ ਜਿਹੇ।
ਓਕੇ, ਸਾਰੇ ਡਿਬੇਟ ਕਰੀ ਜਾਂਦੇ ਕਾਕੇ ਨੂੰ ਕਦੋਂ ਦਿਖਾਉਣਗੇ। ਕਾਕੇ ਨੂੰ ਦਿਖਾਈ ਦੇਣਾ ਵਾ ਇੱਕ ਦੋ ਵੀਡੀਓ ਦੇ ਵਿੱਚ ਬਾਅਦ ਚ ਨਾ, ਠੀਕ ਹੈ, ਇੱਕ ਦੋ ਦਿਨ ਦਿਖਾ ਦਿੰਦੇ ਕਾਕੇ ਨੂੰ, ਠੀਕ ਆ।
ਆ ਮੈਂ ਹੂੰ
3 ਮਹੀਨਿਆਂ ਦਾ ਪੂਰਾ ਹੋ ਗਿਆ ਉਦੋਂ ਦਿਖਾ ਦੇਣਾ। 4 ਤਰੀਕ ਨੂੰ 3 ਮਹੀਨਿਆਂ ਦਾ ਪੂਰਾ ਮੋਚੇ ਨਹੀਂ ਹੋਇਆ ਹਨਾ।
ਹੂੰ 4 ਤੇ ਅੱਜ ਇੱਕ ਹੋ ਗਈ।
ਅੱਜ ਕਿੰਨੀ ਹੈਂ, ਅੱਜ 1 ਹੋ ਗਈ ਆ, ਤੇ ਜਦੋਂ ਵੀਡੀਓ ਬਣਾ ਰਹੇ ਆ 1 ਤਰੀਕ ਆ, ਇਹ ਨਵਾਂ ਮਹੀਨਾ ਚੜ੍ਹਿਆ। ਸੋ 2-3 ਦਿਨਾਂ ਅਗਲੇ ਵਲੋਗਾਂ ਦੇ ਵਿੱਚ, ਅਗਲੇ 1-2 ਦਿਨਾਂ ਤੱਕ 1-2 ਵਲੋਗਾਂ ਦੇ ਵਿੱਚ ਫਿਰ ਤੁਹਾਨੂੰ ਯੁਵਰਾਜ ਨਾਲ ਮਿਲਾਵਾਂਗੇ। ਸੋ 4 ਤਰੀਕ ਨੂੰ ਉਹਨੇ 3 ਮਹੀਨਿਆਂ ਦਾ ਪੂਰਾ ਹੋ ਜਾਣਾ। ਸੋ 3 ਮਹੀਨਿਆਂ ਬਾਅਦ ਤੁਹਾਨੂੰ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਆਪਣੇ ਪਰਿਵਾਰ ਦਾ ਨਵਾਂ ਜੀ। ਤੁਸੀਂ ਸਭ ਨੇ ਬਹੁਤ ਦੁਆਵਾਂ ਕੀਤੀਆਂ, ਤੇ ਤੁਹਾਡੀਆਂ ਦੁਆਵਾਂ ਸਦਕਾ ਪਰਮਾਤਮਾ ਨੇ ਸਾਡੀ ਝੋਲੀ ਭਰੀ ਆ, ਪੁੱਤ ਦੀ ਦਾਤ ਦਿੱਤੀ ਆ, ਤੇ ਜਲਦੀ ਤੁਹਾਨੂੰ ਆਪਾਂ ਲੈ ਕੇ ਆਵਾਂਗੇ, ਠੀਕ ਆ। ਤੇ ਹੁਣ ਆਪਾਂ ਮੋਗੇ ਚੱਲ ਗਏ, ਮੋਗੇ ਕਰ ਦੋ ਕੁੱਜੇ ਕਾਜੇ ਲੈ ਕੇ ਆਉਣੇ ਆ, ਤੇ ਫਿਰ ਆ ਕੇ ਫਿਰ ਆਪਾਂ ਜਾਣਾ ਘਾਣੀ ਕਢਾਉਣ, ਤੇ ਤੁਹਾਨੂੰ ਘਾਣੀ ਨਿਕਲਦੀ ਦਿਖਾਵਾਂਗੇ, ਠੀਕ ਆ, ਕਿੱਦਾਂ ਕੀ ਪ੍ਰੋਸੈਸ ਆ। ਓਕੇ, ਸਾਰੇ ਜਣੇ ਜੁੜੇ ਰਹੋ, ਮਿਲਦੇ ਆ ਫਿਰ।
ਵੀਡੀਓ ਬਣਾਉਣੀ ਸ਼ਾਬਾਸ਼।
ਚੌੜੀ ਹੋ ਗਈ। ਚਲਾ ਫਿਰ ਹੁਣ ਕਰਦੇ ਆ। ਆ ਜਾ ਆ ਜਾ। ਫੋਟੋ ਕਰਾਉਣ ਲੱਗੀ ਸੀ, ਮੇਰੇ ਨਾਲ ਵੀਡੀਓ ਸ਼ੁਰੂ ਹੋ ਗਈ। ਚੰਗਾ ਹੀ ਹੋਇਆ ਵੈਸੇ।
ਵਧੀਆ।
ਪੱਕੀ ਗੱਲ ਆ? ਕਸਟਮਰਾਂ ਦਾ ਮਨ ਆਉਂਦਾ, ਸੂਟ ਤਾਂ ਆਪਦੇ ਲੈਣੇ ਹੁੰਦੇ ਨਾ।
ਮੈਂ ਲੈ ਲਿਆ ਆਪਦਾ ਯੈਲੋ, ਹੁਣ ਬੋਲੋ।
ਹਾਂ, ਹੁਣ ਲੱਗੂ ਇਸ ਤਰ੍ਹਾਂ ਨੇ ਸਾਹਣ ਸਰੋਂ ਚ ਸਾਹਣ ਖੜਾ ਹੁੰਦਾ ਐ ਲੱਗੇਗਾ ਨੂੰ ਪਾ ਕੇ ਨਾ ਯੈਲੋ ਸੂਟ।
ਇਹ ਪੈਸੇ ਵੀ ਤੁਸੀਂ ਦੇਣੇ ਆ? ਨਹੀਂ ਨਹੀਂ ਨਹੀਂ, ਪੈਸੇ ਵੀ ਤੁਸੀਂ ਦੇਣੇ ਆ।
ਲਓ ਦੋਸਤੋ, ਹੁਣ ਲੈਣ ਆਏ ਹੋਏ ਆ ਆਪਾਂ ਕੁੱਜੇ, ਜਿਹੜੇ ਆਪਾਂ ਬੂਟਿਆਂ ਦੇ ਨਾਲ ਦੱਬਣੇ ਨੇ ਥੱਲੇ। ਜਿਹੜਾ ਹੁਣ ਆਹ ਸਾਈਜ਼ ਆਪਾਂ ਨੂੰ ਸਿਲੈਕਟ ਕੀਤਾ, ਇਹਨਾਂ ਦਾ ਮੂੰਹ ਪਤਲਾ ਵਾ ਤੇ ਇਹ ਆਪਾਂ ਕੁੱਜੇ ਦੱਬਣੇ ਬੂਟਿਆਂ ਦੇ ਨਾਲ। ਹੁਣ ਤੁਸੀਂ ਸੋਚੋਗੇ ਬੂਟਿਆਂ ਦੇ ਨਾਲ ਕੁੱਜੇ ਕਾਹਤੋਂ ਦੱਬਣੇ? ਇਹਨਾਂ ਵਿੱਚ ਪਾਣੀ ਪਾਇਆ ਜਾਊਗਾ ਤੇ ਥੱਲੇ ਜੜ੍ਹਾਂ ਦੇ ਨਾਲ ਇਹ ਸਿੰਮਦਾ ਰਹਿੰਦਾ, ਤੇ ਫਿਰ ਚੱਤੋ ਪਿਆ ਥੱਲੇ ਸੈੱਲ ਰਹੂਗੀ ਤੇ ਫਿਰ ਬੂਟੇ ਬਹੁਤ ਜਲਦੀ ਗਰੋ ਕਰਦੇ ਆ। ਬਾਕੀ ਆਪਾਂ ਤਜਰਬਾ ਪਹਿਲੀ ਵਾਰੀ ਕਰਨਾ ਇਹ ਚੀਜ਼ ਦਾ, ਤੇ ਬਾਕੀ ਜੇ ਆਪਣਾ ਸੈੱਟ ਲੱਗਾ ਕੰਮ ਫਿਰ ਤੁਸੀਂ ਵੀ ਦੇਖ ਕੇ ਲੈ ਸਕਦੇ ਹੋ। ਤੇ ਇੱਕ ਆਪਾਂ ਲਏ ਆ ਪੰਛੀਆਂ ਵਾਸਤੇ, ਜਿਵੇਂ ਹੁਣ ਗਰਮੀ ਬਹੁਤ ਜ਼ਿਆਦੇ ਆ, ਜਿਹੜੇ ਪਰਿੰਦੇ ਆ ਉਹਨਾਂ ਵਾਸਤੇ ਆਪਾਂ ਲਏ ਆ ਡੂੰਘੇ ਪਾਣੀ ਪਾਉਣ ਨੂੰ।
ਆ ਵੱਡੇ ਪੀਸ ਹੈ ਨਾ, ਕਿੰਨੇ ਪੀਸ ਕੱਢੀਏ?
ਕੱਢ ਦਿਓ, 7 ਕੱਢ ਦਿਓ ਜੀ।
ਲੈ ਦੇਖ ਲੈ ਫਿਰ।
ਲਓ ਜੀ,
ਇਹਨਾਂ ਨੂੰ ਇੱਥੇ ਲਾ ਦੇ।
ਆ ਗਿਆ। ਚਲ ਆ ਮੂਹਰੇ ਰੱਖ ਲੈਂਦੇ ਆਪਾਂ ਨਾ। ਆ ਗਿਆ। ਤੇ ਅੱਜ ਨਾਲ ਹੈਗਾ ਮੇਰੇ ਸੀਰਾ, ਸੀਰਾ ਡੌਨ ਵੀ ਕਹਿ ਦਿੰਦੇ ਆਪਾਂ ਜਿਹਨੂੰ, ਠੀਕ ਆ। ਅੱਜ ਵਾਲਾ ਕਰਦੇ ਆ ਵਲੌਗ ਸਟਾਰਟ। ਸੋ ਅੱਜ ਆਪਾਂ ਇੱਕ ਦੇਸੀ ਜਿਹਾ ਕੰਮ ਕਰਨ ਚੱਲੇ ਆ ਨਾ, ਤੇ ਜਿਹੜੇ ਪਿੰਡਾਂ ਵਿੱਚ ਰਹਿੰਦੇ ਉਹਨਾਂ ਨੂੰ ਤਾਂ ਪਤਾ ਹੀ ਆ ਕਿ ਕਿੱਦਾਂ ਇਹ ਚੀਜ਼ਾਂ ਹੁੰਦੀਆਂ ਨੇ। ਸੋ ਮੈਂ ਤੇ ਸੀਰਾ ਚੱਲੇ ਆ ਅੱਜ ਘਰ ਵਾਲੀ ਸਰੋਂ ਦੀ ਘਾਣੀ ਕਢਾਉਣ ਵਾਸਤੇ, ਠੀਕ ਆ, ਤੇਲ ਕਢਾਉਣ ਵਾਸਤੇ, ਸਰੋਂ ਦਾ ਤੇਲ। ਤੇ ਅਸੀਂ ਚੱਲੇ ਇਸ ਟਾਈਮ ਦੌਲਤਪੁਰੇ ਨੂੰ, ਤੇ ਸੀਰਾ ਮੇਰੇ ਨਾਲ ਆ। ਤੇ ਤੁਹਾਨੂੰ ਘਾਣੀ ਬਾਹਲੇ ਜਾਣਿਆਂ ਨੂੰ ਤਾਂ ਪਤਾ ਹੀ ਹੋਊਗਾ, ਜਿਹੜੇ ਆਪਾਂ ਮਤਲਬ ਕਿ ਚੱਲੋ ਜਿਹੜੇ ਪਿੰਡਾਂ 'ਚ ਰਹਿਣ ਵਾਲੇ ਆਪਾਂ ਨੂੰ ਪਤਾ ਸਾਰੇ ਵੀਰਾਂ ਭੈਣਾਂ ਨੂੰ, ਹਨਾ। ਪਰ ਜਿਹੜੇ ਕੰਟਰੀ ਤੋਂ ਬਾਹਰ ਨੇ ਉਹਨਾਂ ਨੂੰ ਵਾਸਤੇ ਚੀਜ਼ ਸ਼ਾਇਦ ਨਵੀਂ ਹੋ ਸਕਦੀ ਆ। ਤੁਹਾਨੂੰ ਆਪਾਂ ਸਰੋਂ ਦੇ ਵਿੱਚੋਂ ਤੇਲ ਨਿਕਲਦਾ ਦਿਖਾਉਣੇ ਆ ਅੱਜ, ਵੀ ਸਰੋਂ ਦੇ ਦਾਣਿਆਂ 'ਚੋਂ ਤੇਲ ਕਿਵੇਂ ਕੱਢਦੇ ਆ। ਤੇ ਬਾਹਲਿਆਂ ਨੂੰ ਤਾਂ ਦੇਖਿਆ ਹੀ ਹੋਊਗਾ, ਪਰ ਬਾਹਲਿਆਂ ਨੂੰ ਨਹੀਂ ਪਤਾ ਹੋਣਾ। ਤੇ ਹੁਣ ਚੱਲੇ ਆ ਮੈਂ ਤੇ ਸੀਰਾ ਘਾਣੀ ਕਢਾਉਣ ਵਾਸਤੇ। ਤੇ ਆ ਜਾਓ ਫਿਰ ਤੁਹਾਨੂੰ ਦਿਖਾਉਣੇ ਆ ਵੀ ਤੇਲ ਕਿਵੇਂ ਨਿਕਲਦਾ। ਤੇ ਘਰ ਦੀ ਸਰੋਂ ਆਪਾਂ ਬੈਕ ਸਾਈਡ ਬੀਜੀ ਸੀਗੀ ਤੇ ਘਰ ਦਾ ਹੀ ਤੇਲ ਆਪਣਾ ਬਣ ਜਾਣਾ। ਸੋ ਇਹ ਚੀਜ਼ਾਂ ਪਿਓਰ ਹੋ ਜਾਂਦੀਆਂ ਨੇ, ਇੰਨਾ ਫਾਇਦਾ ਹੋ ਜਾਂਦਾ ਕਿ ਜਿਹੜੇ ਆਪਾਂ ਖੇਤੀਬਾੜੀ ਕਰਦੇ ਆ ਕਿ ਸਮਾਨ ਆਪਦਾ ਪਿਓਰ ਆਪਾਂ ਆਪਦਾ ਉਗਾ ਲੈਂਦੇ ਆ, ਹਨਾ। ਪਰ ਕਈ ਮੇਰੇ ਵੀਰ ਖੇਤੀ ਵਾਲੇ ਬੰਦੇ ਵੀ ਮੁੱਲ ਲਿਆਉਂਦੇ ਆ ਤੇਲ, ਹਨਾ। ਸੋ ਇਹ ਚੀਜ਼ ਤੋਂ ਗੁਰੇਜ਼ ਕਰਿਆ ਕਰੋ ਬਾਈ। ਸੋ ਜਦੋਂ ਆਪਾਂ ਖੇਤੀ ਕਰਦੇ ਆ ਨਾ, ਖੇਤੀ ਕਰਦਿਆਂ ਨੂੰ ਆਪਾਂ ਮੁੱਲ ਤੇਲ ਲੈਂਦੇ, ਫਿਰ ਉਹ ਗੱਲ ਨਹੀਂ ਬਣਦੀ। ਤੇ ਉਹ ਚੀਜ਼ਾਂ ਕੀ ਕਹਿੰਦੇ ਹੁੰਦੇ ਆ ਕਿ ਨਾ ਪਿਓਰ ਮਿਲਦੀਆਂ ਨੇ, ਹਨਾ। ਕਿ ਜਿਹੜੀ ਚੀਜ਼ ਆਪਾਂ ਉਗਾ ਸਕਦੇ ਜ਼ਰੂਰ ਉਗਾਓ। ਜਿਨ੍ਹਾਂ ਦੇ ਨਹੀਂ ਵਿਚਾਰੇ ਖੇਤੀਬਾੜੀ ਦਾ ਕੰਮ, ਉਹਨਾਂ ਨੇ ਤਾਂ ਇਹ ਕੰਮ ਕਰਨਾ ਹੀ ਆ, ਉਹਨਾਂ ਦੀ ਤਾਂ ਮਜਬੂਰੀ ਆ, ਹਨਾ। ਉਹਨਾਂ ਨੇ ਤਾਂ ਮੁੱਲ ਲੈਣਾ ਹੀ ਲੈਣਾ, ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਫਿਰ ਐਡਜਸਟਮੈਂਟ ਕਰਨੀ ਪੈਣੀ ਆ ਆਪਦੀ ਜ਼ਿੰਦਗੀ ਦੇ ਵਿੱਚ, ਹਨਾ। ਤੇ ਆਓ ਫਿਰ ਤੁਹਾਨੂੰ ਨਿਕਲਦਾ ਦਿਖਾਉਣੇ ਆ ਤੇਲ।
ਅਸੀਂ ਪਹੁੰਚ ਗਏ ਹਾਂ ਬਾਈ ਦੌਲਤਪੁਰੇ ਤੇ ਕੋਹਲੂ ਦੇ ਉੱਪਰ, ਤੇ ਆਪਣੀ ਜਿਹੜੀ ਘਰ ਦੀ ਸਰ੍ਹੋਂ ਆ ਉਹਨੂੰ ਪਾ ਪਾ ਕੇ ਬਾਲਟੀਆਂ ਦੇ ਵਿੱਚ ਤੇ ਤੇਲ ਕੱਢਣ ਵਾਲੀ ਉਹ ਮਸ਼ੀਨ ਦੇ ਵਿੱਚ ਹੁਣ ਪਾਇਆ ਜਾ ਰਿਹਾ। ਸੋ ਥੋੜ੍ਹੀ ਜਿਹੀ ਡਾਊਨ ਵਾਲੀ ਸੀਗੀ ਆਪਣੀ ਤੇ ਘਾਲੋਂ ਕਰ ਗਈ, ਥੋੜ੍ਹੇ ਜਿਹਾ ਪੱਖਾ ਲੱਗਣ ਵਾਲਾ ਸੀਗਾ ਤੇ ਫਿਰ ਇੱਦਾਂ ਹੀ ਲੈ ਜਾਂਦੀ। ਤੇ ਹੁਣ ਬਾਈ ਕਰੀ ਜਾਂਦਾ ਸੈਟਿੰਗ ਵੈਟਿੰਗ ਆਪਣੀ ਮਸ਼ੀਨ ਦੀ, ਤੇ ਫਿਰ ਹੌਲੀ ਹੌਲੀ ਇਹਨੂੰ ਮੁੜ ਕੇ ਔਨ ਕਰਨਾ, ਨਾਲ ਚੱਕੀ ਚਲਾਉਣੀ ਉਹਨਾਂ ਨੇ। ਤੇ ਲਓ ਜੀ, ਚੱਕੀ ਵੀ ਹੋ ਗਈ ਨਾਲ ਔਨ, ਤੇ ਨਾਲ ਚੱਲ ਪਿਆ ਕੋਹਲੂ। ਤੇ ਉੱਪਰ ਜਿਹੜਾ ਹੈਗਾ ਉਹਦੇ ਵਿੱਚ ਉਹਨਾਂ ਨੇ ਪਾਈ ਹੋਈ ਹੈ ਸਰ੍ਹੋਂ, ਤੇ ਤੁਹਾਨੂੰ ਦਿਖਾਉਣੇ ਆ, ਸੀਰਾ ਕਰ ਰਿਹਾ ਵੇਟ, ਤੇ ਸਾਰਾ ਸਰਕਲ ਉਹਨਾਂ ਦਾ ਬਾਈ ਹੁਣ ਚੱਲ ਪਿਆ। ਇੱਕ ਮੋਟਰ ਤੇ ਸਾਰਾ ਕੁਝ ਘੁੰਮ ਪਿਆ, ਨਾਲ ਦੀ ਨਾਲ ਹੀ ਉਹ ਇੱਧਰ ਦਾਣਾ ਪੀਹੀ ਜਾਂਦੇ ਆ। ਤੇ ਦੂਸਰੇ ਪਾਸੇ ਆਪਣਾ ਨਾਲ ਹੀ ਕੋਹਲੂ ਚੱਲ ਪਿਆ, ਇੱਕ ਪਟਾ ਉਹਨਾਂ ਨੇ ਉਹ 'ਤੇ ਚੜ੍ਹਾ ਤਾ। ਤੇ ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਮਿਲਾਉਣਗੇ ਵੀ ਤਾਂ ਜੋ ਸਰ੍ਹੋਂ ਜੁੜ ਜੇ। ਇਹ ਮੈਨੂੰ ਵੀ ਨਹੀਂ ਪਤਾ ਵੀ ਪਾਣੀ ਕਿਉਂ ਮਿਲਾਉਂਦੇ ਆ, ਤੁਸੀਂ ਜ਼ਰੂਰ ਕਮੈਂਟ ਕਰਿਓ ਜਿਨ੍ਹਾਂ ਨੂੰ ਪਤਾ ਵੀ ਪਾਣੀ ਕਿਉਂ ਮਿਲਾਉਂਦੇ। ਗਲਾਸ ਕੀ ਪਾਣੀ ਪਾਉਂਦੇ ਹੁੰਦੇ ਥੋੜ੍ਹਾ ਜਿਹਾ ਵਿੱਚ ਇਹਦੇ, ਜਾਂ ਤਾਂ ਸਰ੍ਹੋਂ ਜੁੜ ਜੇ ਆ ਉਸ ਵਿੱਚ ਵੀ ਬੁੜਕੇ ਨਾ ਜਾਂ ਦਾਣੇ ਨਾ ਬੁੜਕਣ ਜਾਂ ਕੋਈ ਇੱਦਾਂ ਦਾ ਕੋਈ ਇਸ਼ੂ ਹੋ ਸਕਦਾ, ਮੈਨੂੰ ਉਹਦੇ ਬਾਰੇ ਨਹੀਂ ਪਤਾ। ਠੀਕ ਆ, ਗਲਾਸ ਕੁ ਬਾਈ ਹੁਣੀ ਪਾਣੀ ਜ਼ਰੂਰ ਪਾਉਂਦੇ ਆ। ਇਹਦੇ ਉੱਪਰ ਪਾਤੀ ਸਰ੍ਹੋਂ, ਆਹ ਵੇਖੋ ਥੋੜ੍ਹੀ ਥੋੜ੍ਹੀ ਸਰ੍ਹੋਂ ਨਿਕਲਦੀ ਹੈ ਵਿੱਚੋਂ, ਉਹਦੇ 'ਚ ਡਿੱਗਦੀ ਆ। ਦੇਖੋ ਇਹਦੇ ਵਿੱਚ ਘੁੰਮਦਾ ਹੁੰਦਾ, ਇੱਕ ਡੰਡਾ ਜਿਹਾ ਲੱਗਾ ਹੁੰਦਾ, ਉਹ ਜਦੋਂ ਮਾਰਦਾ ਇੱਦਾਂ ਸੱਟ, ਉਹ ਇੱਦਾਂ ਗਾਂਹ ਨੂੰ ਭੜਕਾ ਭੜਕਾ ਕੇ ਸੱਟਦਾ। ਆਹ ਵੇਖੋ ਸਰ੍ਹੋਂ ਉਹਦੇ 'ਚ ਡਿੱਗਣੀ ਸ਼ੁਰੂ ਹੋ ਗਈ ਆ। ਤੇ ਇਹ ਹੁਣ ਆਹ ਜਿਹੜੀ ਉੱਪਰਲੇ ਪਾਸੇ ਆ ਉਹਦੇ ਵਿੱਚ ਜਾਊਗੀ। ਉਹਦੇ ਵਿੱਚ ਇੰਨੇ ਕੁ ਜ਼ਿਆਦਾ ਤਰੀਕੇ ਦੇ ਨਾਲ ਉਹਨਾਂ ਨੂੰ ਪੀਸਿਆ ਜਾਂਦਾ, ਇੰਨਾ ਕੁ ਜ਼ੋਰ ਦੀ ਦੱਬਿਆ ਜਾਂਦਾ ਉਹਨੂੰ। ਤੇ ਇੱਧਰਲੇ ਪਾਸੇ ਦੇਖੋ ਆਹ ਖਲ ਬਣ ਕੇ ਨਿਕਲਣੀ ਸ਼ੁਰੂ ਹੋ ਗਈ ਹੈ, ਜਿਹੜੀ ਆਪਾਂ ਪਸ਼ੂਆਂ ਨੂੰ ਖਲ ਪਾਉਣੇ ਆ ਉਹ ਖਲ ਨਿਕਲਣ ਲੱਗ ਗਈ ਆ।
ਹੁਣ ਇਸੇ ਖਲ ਨੂੰ 2-3 ਵਾਰੀ ਰਿਪੀਟ ਕਰਨਗੇ, ਜਦੋਂ ਮੰਨ ਕੇ ਚੱਲੋ ਇੱਕ ਵਾਰੀ ਸਾਰੀ ਕੱਢ ਲਈ ਅਤੇ ਆਹ ਦੇਖੋ ਹੁਣ ਖਲ ਨਿਕਲੀ ਜਾਂਦੀ ਆ। ਹੁਣ ਖਲ ਨੂੰ ਦੂਸਰੀ ਵਾਰੀ ਫੇਰ ਵਿੱਚ ਪਾਇਆ ਜਾਊਗਾ ਅਤੇ ਆਹ ਜਿਹੜਾ ਵੇਸਟ ਹੈਗਾ ਉਹ ਵੀ ਬਾਹਰ ਕੱਢੀ ਜਾਂਦੇ ਆ, ਉਹਨੂੰ ਵੀ ਦੁਬਾਰਾ ਵਿੱਚ ਪਾ ਕੇ ਦੁਬਾਰਾ ਵਿੱਚੋਂ ਤੇਲ ਨਿਕਲੂਗਾ ਉਹਦੇ। ਅਤੇ ਤੁਸੀਂ ਦੇਖ ਸਕਦੇ ਹੋ ਹੁਣ ਥੋੜ੍ਹੀ ਚੂੜੀ ਬਾਈ ਨੇ ਹੋਰ ਟਾਈਟ ਕਰਤੀ ਆ ਅਤੇ ਤਾਂ ਜੋ ਵਿੱਚ ਕੋਈ ਰਵੇ ਨਾ ਤੇਲ ਦਾ ਮਾੜਾ ਮੋਟਾ ਤਿਣਕਾ ਵੀ ਸਰ੍ਹੋਂ ਦੇ ਖਲ ਦੇ ਵਿੱਚ। ਸੋ ਇੱਧਰਲੇ ਪਾਸੇ ਖਲ ਨਿਕਲ ਨਿਕਲ ਬਾਲਟੀ 'ਚ ਡਿੱਗੀ ਜਾਂਦੀ ਆ, ਦੇਖੋ ਤੁਸੀਂ। ਹੁਣ ਤੀਸਰੀ ਵਾਰੀ ਉਹਨਾਂ ਨੇ ਦੂਸਰੀ ਵਾਰੀ ਵਿੱਚ ਪਾਤੀ ਹੈ ਖਲ ਅਤੇ ਆਹ ਦੇਖੋ ਤੇਲ ਇੱਦਾਂ ਤੇਲ ਨਿਕਲਦਾ ਹੋਇਆ ਪੌਣ ਪੌਣ ਕੇ ਨੀਚੇ ਚਲਿਆ ਜਾਂਦਾ। ਅਤੇ ਇਹ ਵੈਸੇ ਤਾਂ ਤੁਹਾਨੂੰ ਲੱਗਦਾ ਹੋਊਗਾ ਸ਼ਾਇਦ ਮਸ਼ੀਨ ਦੀ ਸਫਾਈ ਨਹੀਂ ਹੈਗੀ, ਸਰ੍ਹੋਂ ਦਾ ਤੇਲ ਹੀ ਇੱਦਾਂ ਥੰਧਿਆਈ ਹੁੰਦੀ ਹੈ ਕਿ ਇਹਦੇ ਉੱਤੇ ਜਿਹੜਾ ਆਟਾ ਵਗੈਰਾ ਉੱਡਦਾ ਉਹ ਉੱਤੇ ਲੱਗਦਾ ਰਹਿੰਦਾ। ਇਹਨੂੰ ਸਾਫ਼ ਕਰਨਾ ਬਹੁਤ ਔਖਾ ਹੋ ਜਾਂਦਾ ਕੰਮ ਮਸ਼ੀਨ ਨੂੰ, ਇਸੇ ਕਰਕੇ ਥੋੜ੍ਹਾ ਤੁਹਾਨੂੰ ਲੱਗਦਾ ਹੋਊਗਾ ਕਿਉਂਕਿ ਧੰਦਿਆਈ ਲੱਗਦੀ ਆ, ਆਟਾ ਉੱਡਦਾ ਅਤੇ ਆਟਾ ਫਿਰ ਜੰਮਦਾ ਉੱਤੇ ਆ ਕੇ ਇਹਦੇ। ਅਤੇ ਆਹ ਤੁਸੀਂ ਦੇਖ ਸਕਦੇ ਹੋ ਸਰ੍ਹੋਂ ਉੱਪਰ ਪਈ ਜਾਂਦੀ ਆ। ਆਹ ਹੁਣ ਖਲ ਬਾਈ ਉਹਨਾਂ ਨੇ ਬਾਲਟੀ 'ਚ ਪਾ ਕੇ ਰੱਖ ਲਈ ਆ। ਆਹ ਵੇ ਸੈੱਲ ਆ ਵਿੱਚ, ਇਹਨੂੰ ਦੁਬਾਰਾ ਫੇਰ ਪਾਇਆ ਜਾਊਗਾ। ਜਦੋਂ ਦੁਬਾਰਾ ਰਿਪੀਟ 'ਤੇ ਇਹਨੂੰ ਵਿੱਚ ਖਲ ਨੂੰ ਪਾਵਾਂਗੇ ਤਾਂ ਇਹਦੇ ਵਿੱਚ ਦੁਬਾਰਾ ਫੇਰ ਤੇਲ ਨਿਕਲੂਗਾ। ਹਜੇ ਇਹਦੇ ਵਿੱਚ ਤੇਲ ਰਹਿ ਗਿਆ, ਇਹਨੂੰ 3 ਵਾਰੀ ਇੱਦਾਂ ਹੀ ਪ੍ਰੋਸੈਸ ਕੀਤਾ ਜਾਊਗਾ। ਅਤੇ 3 ਵਾਰੀ ਪ੍ਰੋਸੈਸ ਕਰਨ ਤੋਂ ਬਾਅਦ ਫਿਰ ਇੱਦਾਂ ਤੇ ਆਵੇ ਧੌਂਕੇ ਡਿੱਗਦੇ ਧਾਰਾਂ ਵੱਜਦੀਆਂ ਤੇਲ ਦੀਆਂ। ਸਰ੍ਹੋਂ ਦਾ ਤੇਲ ਜਿਹੜਾ ਘਰ ਦਾ ਪਿਓਰ ਆਪਣਾ ਹੈਗਾ ਬਿਨਾਂ ਰੇਹ ਸਪਰੇਅ ਵਾਲਾ, ਸੋ ਉਹ ਨਿਕਲ ਕੇ ਆਪਣੀ ਬਾਲਟੀ 'ਚ ਜਾਈ ਜਾਂਦਾ। ਅਤੇ ਇੱਧਰਲੇ ਪਾਸੇ ਖਲ ਆ। ਹੁਣ ਇੱਥੇ ਦੋ ਕੰਮ ਹੋ ਜਾਣੇ ਆਪਣੇ, ਇੱਕ ਪਾਸੇ ਤਾਂ ਆਪਣੇ ਪਸ਼ੂਆਂ ਵਾਸਤੇ ਖਲ ਬਣੀ ਜਾਂਦੀ ਆ ਅਤੇ ਜਿਹੜੀ ਮੁੱਲ ਦੀ ਖਲ ਲਿਆਉਣੀ ਉਹਦੇ ਵਿੱਚ ਤਾਂ ਬਿਲਕੁਲ ਵੀ ਸੈੱਲ ਨਹੀਂ ਹੁੰਦੀ, ਬਿਲਕੁਲ ਤੇਲ ਨਹੀਂ ਰਹਿਣ ਦਿੰਦੇ। ਇਹਦੇ ਵਿੱਚ ਤਾਂ ਫੇਰ ਹਲੇ ਕੁਛ ਨਾ ਕੁਛ ਤੇਲ ਬਹੁਤ ਮਾਤਰਾ ਦੇ ਵਿੱਚ ਰਹਿ ਜਾਂਦਾ, ਪਰ ਜਿਹੜੀਆਂ ਉਹਨਾਂ ਕੋਲ ਮਸ਼ੀਨਾਂ ਨੇ ਖਲ ਬਣਾਉਣ ਵਾਲੀਆਂ, ਉਹ ਤਾਂ ਤਣਕਾ ਵੀ ਨਹੀਂ ਛੱਡਦੇ ਤੇਲ ਦਾ, ਬਿਲਕੁਲ ਨਹੀਂ ਛੱਡਦੇ। ਹੁਣ ਆਹ ਖਲ ਦੁਬਾਰਾ ਰਿਪੀਟ ਪਾਤੀ ਹੈ ਉਹਨਾਂ ਨੇ, ਹੁਣ ਖਲ ਨੂੰ ਚੂਰਾ ਕਰ ਕਰਕੇ ਫੇਰ ਰਿਪੀਟ ਵਿੱਚ ਪਾਇਆ ਜਾ ਰਿਹਾ ਅਤੇ ਉਹਦੇ ਵਿੱਚੋਂ ਫੇਰ ਦੁਬਾਰਾ ਤੇਲ ਆ ਦੇਖੋ ਧੌਂਕੇ ਡਿੱਗਦੇ, ਇੰਨਾ ਤੇਲ ਫੇਰ ਦੂਸਰੀ ਵਾਰ ਨਿਕਲ ਰਿਹਾ। ਇਹਦੇ ਲਈ ਪਾਸੇ ਫੇਰ ਖਲ ਬਣ ਕੇ ਉੱਦਾਂ ਹੀ ਵਾਪਸ ਆ ਗਈ ਇੱਥੋਂ ਦੀ। ਬਿਲਕੁਲ ਬਹੁਤ ਜਗ੍ਹਾ ਥੋੜ੍ਹੀ ਹੁੰਦੀ ਆ, ਸੋ ਉਹਨੂੰ ਇੰਨੇ ਦਬਾਇਆ ਜਾਂਦਾ ਜ਼ੋਰ ਦੇ ਨਾਲ। ਦੇਖੋ ਤੁਸੀਂ ਪੀਪਾ ਵੀ ਆਪਣਾ ਭਰਨ ਵਾਲਾ ਹੋ ਗਿਆ। ਅਤੇ ਆਪਣੀ 42 ਕਿੱਲੋ ਸਰ੍ਹੋਂ ਸੀਗੀ ਅਤੇ ਜਿਹਦੇ ਵਿੱਚੋਂ ਹੁਣ ਤੇਲ ਦੇਖਦੇ ਹਾਂ ਵੀ ਕਿੰਨਾ ਨਿਕਲਦਾ। 42 ਕਿੱਲੋ ਸਰ੍ਹੋਂ ਸੀ ਆਪਣੀ। ਖਲ ਵੀ ਹੁਣ ਪੇਪੜੀਆਂ ਲੰਮੀਆਂ ਬਣ ਗਈਆਂ ਅਤੇ ਖਲ ਹੁਣ 3 ਵਾਰੀ ਪ੍ਰੋਸੈਸ ਹੋ ਗਿਆ ਅਤੇ ਵੇਖੋ ਹੁਣ ਗੱਟੇ 'ਚ ਪਾਈ ਜਾ ਰਹੀ ਖਲ। ਅਤੇ ਹੁਣ ਆ ਗਏ ਸਰ੍ਹੋਂ ਦੇ ਤੇਲ ਦੀ ਵਾਰੀ। ਹੁਣ ਆਪਾਂ ਤੇਲ ਵਿੱਚ ਕਰਨਾ, ਦੇਖੋ ਆਪਣਾ ਤੇਲ ਆ ਘਰ ਦਾ ਜਿਹੜਾ ਆਪਾਂ ਕਢਾਇਆ। ਸੋ ਤੇਲ ਦੀ ਮਾਤਰਾ ਥੋੜ੍ਹੀ ਜਿਹੀ ਘੱਟ ਲੱਗੀ ਮੈਨੂੰ, ਕਿਉਂਕਿ 14 ਕਿੱਲੋ ਤੇਲ ਨਿਕਲਿਆ, 14 ਕਿੱਲੋ ਦਾ ਵਾਇਆ ਤੇਲ ਦਾ ਨਿਕਲਿਆ 42 ਕਿੱਲੋ ਸਰ੍ਹੋਂ ਦੇ ਵਿੱਚੋਂ। ਦੱਸਿਓ ਕਮੈਂਟ ਕਰਕੇ।
ਲਓ ਜੀ, ਆਪਣੇ ਟਰੀ ਗਾਰਡ ਦੇਖੋ ਕਿੰਨੇ ਸੋਹਣੇ ਲੱਗਦੇ, ਕਲਰ ਹੋ ਗਏ ਇਹਨਾਂ ਨੂੰ।
ਤੇ ਦੱਸਿਓ ਵੀ ਜਿੰਨੀ ਮਿਹਨਤ ਕੀਤੀ, ਮਿਹਨਤ ਰੰਗ ਲੈ ਆਈ ਕਿ ਨਹੀਂ ਲੈ ਆਂਦੀ ਆਪਣੀ। ਦੇਖੋ ਉਧਰ ਕੌਫੀ ਕੀਤਾ ਕਲਰ, ਤੇ ਉਧਰਲੇ ਪਾਸੇ ਗ੍ਰੇ ਤੇ ਗ੍ਰੀਨ, ਬਲੈਕ ਵੀ ਕੀਤਾ, ਇੱਕ ਨੂੰ ਕੌਫੀ ਕੀਤਾ। ਦੱਸਿਓ ਜਰੂਰ ਕਮੈਂਟ ਕਰਕੇ ਕਿੱਦਾਂ ਲੱਗਦੇ ਆ। ਲਓ ਜੀ, ਹੁਣ ਲੱਭਣ ਲੱਗੇ ਆ ਤੌੜੇ ਆਪਾਂ, ਤੇ ਤੌੜੇ ਲੈ ਰੱਖ ਲਏ ਲਿਆ ਕੇ ਆਪਾਂ। ਤੇ ਇਦਾਂ ਬਰਾਬਰ ਕਰਕੇ, ਵੈਸੇ ਗਿੱਲਾ ਵਿੱਚੋਂ ਬਹੁਤ ਨਿਕਲਿਆ, ਥੱਲੇ ਟੋਏ ਬਹੁਤ ਡੂੰਘੇ ਕੱਢੇ ਹੋਏ ਸੀ ਇਹ, ਤੇ ਗਿੱਲਾ ਫਿਰ ਥੱਲੇ ਬਹੁਤ ਨਿਕਲੀ ਜਾਂਦਾ ਇਹ। ਥੋੜ੍ਹਾ ਖੁੱਲ੍ਹਾ ਕਰ ਲਾ ਇੱਧਰਲੇ ਪਾਸੋਂ ਆਪਾਂ ਨਾਲੇ ਟੰਬੀ ਨਾਲ ਲਾ ਨਾਲ। ਤੁਹਾਨੂੰ ਦਿਖਾਉਣਾ ਵੀ ਕਿੱਦਾਂ ਆਪਾਂ ਤੌੜੇ ਨੱਪਣੇ ਨਾਲ ਨਾਲ। ਇੱਧਰ ਇੱਕ ਦੱਬਿਆ ਹੋਇਆ ਹੋਇਆ, ਤੁਹਾਨੂੰ ਉਹ ਵੀ ਦਿਖਾਉਣੇ ਆ। ਤੇ ਆਪਾਂ ਜਿੰਨੇ ਬੂਟੇ ਨਵੇਂ ਲਾਏ ਆ ਸਾਰੇ ਆਪਾਂ ਇੱਥੇ ਤੌੜੇ ਦੱਬਣੇ ਆ, ਕਿਉਂਕਿ ਬਾਪੂ ਨੇ ਆਪਣੇ ਲਈ ਬਹੁਤ ਕੁਛ ਕੀਤਾ ਤੇ ਆਪਾਂ ਬਾਪੂ ਲਈ ਤਾਂ ਕੁਛ ਵੀ ਨਹੀਂ ਹੈਗਾ। ਸੋ ਬਾਪੂ ਨਾਲ ਆਪਣਾ ਤੁਹਾਨੂੰ ਪਤਾ ਕਿ ਬਹੁਤ ਜ਼ਿਆਦਾ ਦਿਲੋਂ ਅਟੈਚਮੈਂਟ ਸੀ, ਦਿਲੋਂ ਬਹੁਤ ਪਿਆਰ ਸੀ, ਤੇ ਬਾਪੂ ਆਪਣੇ ਨਾਲ ਅੱਜ ਦੁਨੀਆ ਵਿੱਚ ਆਪਣੇ ਨਾਲ ਨਹੀਂ ਹੈਗਾ ਨਾ। ਬਾਪੂ ਦੀਆਂ ਅਸਥੀਆਂ ਪਾ ਕੇ ਬੂਟੇ ਜਿਹੜੇ ਲਾਏ ਹੋਏ ਆ ਨਾ, ਤੇ ਉਹਨਾਂ ਨੂੰ ਆਪਾਂ ਹਰ ਹਾਲਤ ਦੇ ਵਿੱਚ ਬਾਹਲਾ ਨਾ ਰਗੜੀ ਨਾਲ ਜੜ ਨਾ ਲੈ ਜੇ, ਉਹਨੂੰ ਆਪਾਂ ਹਰ ਹਾਲਤ ਦੇ ਵਿੱਚ ਉਹਨਾਂ ਨੂੰ ਕਾਮਯਾਬ ਕਰਨ ਦੀ ਕੋਸ਼ਿਸ਼ ਕਰਾਂਗੇ, ਠੀਕ ਆ। ਤੇ ਤੁਸੀਂ ਦੇਖ ਹੀ ਰਹੇ ਹੋ ਸ਼ੁਰੂ ਤੋਂ ਲੈ ਕੇ ਕਿੰਨੀ ਮਿਹਨਤ ਕਰ ਰਿਹਾ ਮੈਂ ਹੈ ਨਾ ਇਹਨਾਂ ਬੂਟਿਆਂ ਦੇ ਲਈ, ਤੇ ਦੁਆ ਕਰਿਓ ਕਿ ਬੂਟੇ ਹੋ ਜਾਣ ਹੈ ਨਾ। ਬਾਕੀ ਆਪਣਾ ਕਿੱਦਾਂ ਲੱਗਿਆ ਆਪਣਾ ਉਪਰਾਲਾ ਇਹ ਵੀ ਤੁਹਾਨੂੰ ਕਿ ਆਪਾਂ ਆਪਣੀਆਂ ਅਸਥੀਆਂ ਜਿਹੜੀਆਂ ਬਾਪੂ ਦੀਆਂ ਜਲ ਪ੍ਰਵਾਹ ਨਹੀਂ ਕੀਤੀਆਂ, ਕੋਲੇ ਰੱਖ ਲਈਆਂ। ਨਾਲੇ ਹੁਣ ਆਪਾਂ ਇੰਨੀ ਦੇਖ ਰੇਖ ਬੂਟਿਆਂ ਦੀ ਹੁੰਦੀ ਆ, ਜੇ ਬੂਟੇ ਤੁਰ ਪਏ ਤਾਂ ਫਿਰ ਦੇਖੋ ਕਿੰਨੇ ਸੋਹਣੇ ਲੱਗਦੇ। ਤੇ ਚਰੀ ਦੇਖੋ ਕਿੰਨੀ ਸੋਹਣੀ ਹੋ ਗਈ, ਦੇਖ ਆਪਣੀ ਹਰੇ ਵਾਈ ਵੱਜਦੀ ਹੈ। ਦੇਖੋ ਦਿਨਾਂ ਦੇ ਵਿੱਚ ਹੀ ਹੁਣ ਪਾਣੀ ਲੱਗੀ ਜਾਂਦਾ ਘਰੋਂ, ਸੋਲਰ ਸਿਸਟਮ ਦੇ ਨਾਲ ਪਾਣੀ ਲਾ ਰਹੇ ਆ, ਮੋਟਰ ਚੱਲਦੀ ਸੋਲਰ ਵਾਲੀ। ਤੁਹਾਨੂੰ ਉਹ ਵੀ ਕਿਸੇ ਦਿਨ ਵਲੌਗ ਬਣਾਵਾਂਗੇ। ਤੇ ਹੁਣ ਮੈਂ ਤੁਹਾਨੂੰ ਤੌੜਾ ਦਿਖਾਉਣਾ ਵੀ ਕਿੱਦਾਂ ਨੱਪ ਰਹੇ ਆ ਆਪਾਂ, ਠੀਕ ਆ। ਇੱਕ ਬਾਪੂ ਲਈ ਜ਼ਰੂਰ ਕਮੈਂਟ ਕਰਿਓ ਤੁਸੀਂ। ਆਹ ਅੰਬ ਦਾ ਬੂਟਾ ਵਾ, ਪੱਤੇ ਇਹਦੇ ਝੜ ਗਏ ਆ, ਤੇ ਹੁਣ ਆ ਬਰੀਕ ਬਰੀਕ ਟੂਸੇ ਇਹਦੇ ਲੱਗਦੇ ਵੀ ਇੰਨੇ ਨਿਕਲਣ ਦੀ ਤਿਆਰੀ 'ਚ ਹੁੰਦੇ ਆ। ਤੇ ਇੱਦਾਂ ਤੌੜੇ ਦੱਬਦੇ ਆ ਨਾਲ ਬਰਾਬਰ ਕਰਕੇ ਇਹਦੇ, ਇਹਨੂੰ ਪਾਣੀ ਨਾਲ ਭਰ ਦਾਂਗੇ, ਫਿਰ ਤੌੜੇ ਵਿੱਚੋਂ ਹੌਲੀ ਹੌਲੀ ਪਾਣੀ ਸਿੰਮ ਕੇ ਇਹਦੀਆਂ ਜੜ੍ਹਾਂ ਨੂੰ ਲੱਗਦਾ ਰਹੂਗਾ, ਕਿਉਂਕਿ ਉੱਪਰ ਪਾਣੀ ਜੇ ਜ਼ਿਆਦਾ ਪਾ ਦਿੰਦੇ ਆ ਤੇ ਉਦੋਂ ਹੀ ਨੁਕਸਾਨ ਕਰਦਾ। ਤੌੜੇ ਭਰੇ ਰਿਹਾ ਕਰਨਗੇ, ਉੱਤੋਂ ਤਾਂ ਜਿਹੜਾ ਪਾਣੀ ਜੇ ਆਪਾਂ ਲਾਉਣਾ ਹੋਇਆ ਤਾਂ ਲੱਗ ਜੇ, ਅਗਰ ਚਰੀ ਦੇ ਨਾਲ ਹੀ ਭਰ ਜਾ ਕਰਨਗੇ। ਤੇ ਬਾਕੀ ਜਿੱਦਾਂ ਹੁਣ ਤੌੜੇ ਦੱਬ ਰਹੇ ਆ, ਰੱਖੀ ਕਰਨ ਵਿੱਚ ਮਾੜਾ ਜਿਹਾ ਇੱਦਾਂ ਜੜ੍ਹਾਂ ਦੇ ਕੋਲੇ ਕਰਕੇ ਨੱਪ ਰਹੇ ਆ, ਤੇ ਉੱਤੇ ਢੱਕਣ ਰੱਖ ਦਾਂਗੇ ਇਹਦੇ ਆਪਾਂ। ਡੂੰਘਾ ਜ਼ਿਆਦਾ ਹੋ ਗਿਆ ਹਨਾ। ਸੇਮ ਹੀ ਉੱਧਰ ਆ। ਆਹ ਤਾਂ ਆਪਣਾ ਤੁਰ ਪਿਆ ਜਾਮਣ ਦਾ ਪੇੜ, ਆਪਾਂ ਨੇੜੇ ਕਰਕੇ ਰੱਖਣਾ ਪੁੱਤ ਥੋੜ੍ਹਾ ਜਿਹਾ ਹੋਰ, ਇਹਦੇ ਥੋੜ੍ਹਾ ਦੂਰ ਆ ਬੂਟੇ ਤੋਂ। ਮੈਂ ਆਉਣਾ ਇੱਕ ਮਿੰਟ, ਨਾ ਨੁਕਸਾਨ ਨਾ ਹੋ ਜੇ, ਆਉਣਾ ਮੈਂ ਇੱਕ ਮਿੰਟ। ਤੇ ਆਹ ਦੇਖੋ ਆਪਣੀ ਜਾਮਣ ਤਾਂ ਤੁਰ ਪਈ ਆ, ਜਾਮਣ ਵੀ ਆਪਾਂ ਵਧੀਆ ਕੁਆਲਿਟੀ ਦੀ ਲੈ ਕੇ ਆਂਦੀ ਹਾਈਬ੍ਰਿਡ, ਤੇ ਇਹਨੇ ਤਾਂ ਲਗਰਾਂ ਕੱਢ ਲਈਆਂ, ਇਹ ਤਾਂ ਤੁਰ ਪਈ ਆ। ਆਹ ਦੇਖੋ ਕਲੰਬਰਾਂ ਕੱਢੀਆਂ ਹੋਈਆਂ ਇਹਨੇ, ਇਹ ਤਾਂ ਤੁਰ ਪਈ ਆ ਜਾਮਣ। ਤੇ ਆਪਾਂ ਇਹ ਕੁੱਜੇ ਇਹਦੇ ਥੱਲੇ ਵੀ ਦੱਬ ਦੇਣਾ ਇੱਕ ਆਪਾਂ। ਇਹ ਬਹੁਤ ਵਧੀਆ ਫੋਟ ਕੀਤੀ ਹੈ ਇਹਨੇ ਜਾਮਣ ਨੇ।
ਲਓ ਵੀ ਦੋਸਤੋ, ਹੁਣ ਪਾਇਆ ਜਾਊਗਾ ਪਾਣੀ ਸਾਫ਼ ਘੜਿਆਂ ਦੇ ਵਿੱਚ। ਭਰ ਦੇ ਫੁੱਲ ਇਹਨੂੰ। ਹੁਣ ਇਹ ਅੰਬ ਦੇ ਬੂਟੇ ਨੂੰ ਚੱਤੋ ਪੈਰੇ ਨੂੰ ਪਾਣੀ ਮਿਲਦਾ ਰਹੂਗਾ ਥੱਲੋਂ ਜੜ ਤੋਂ, ਠੰਡਾ ਪਾਣੀ, ਨਾਲੇ ਤੌੜੇ ਦਾ ਪਾਣੀ। ਤੇ ਨਵੇਂ ਆਪਾਂ ਕੋਰੇ ਕੁੱਜੇ ਦੱਬ ਤੇ ਲਿਆ ਕੇ, ਤੇ ਇੱਧਰ ਵੀ ਦੱਬਿਆ ਗਿਆ। ਤੇ ਇਸ ਬਾਕੀ ਕੁਛ ਲਾ ਰਹੇ ਆ, ਇੱਥੇ ਵੀ ਲੱਗਿਆ ਗਿਆ, ਜਾਮਣ ਨਾਲ ਵੀ ਨੱਪਤਾ। ਤੇ ਇੱਕ ਬੂਟਾ ਇੱਥੇ ਲੱਗਾ ਹੋਇਆ ਆਪਣਾ, ਇਹ 2 ਸਾਲ ਪੁਰਾਣਾ ਬੂਟਾ, ਬਟ ਇਹ ਇੱਦਾਂ ਹੀ ਹੈ, ਪਾਣੀ ਵੱਲੋਂ ਹੀ ਸੁੱਕਿਆ ਜਾਂਦਾ ਰਹਿੰਦਾ। ਤੇ ਇਹਦੇ ਵਿੱਚ ਪਾਣੀ ਪਾ ਦਿਆ ਕਰਾਂਗੇ, ਕਿਉਂਕਿ ਉੱਤੋਂ ਪਾਣੀ ਜੇ ਉੱਪਰ ਪਾਉਣੇ ਆ ਤਾਂ ਉਹਦੀ ਸੁੱਕ ਜਾਂਦਾ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾਇਆ ਕਰਾਂਗੇ। ਤੇ ਇੱਕ ਬੂਟਾ ਇੱਧਰ ਬਹੁਤ ਸੋਹਣਾ ਹੋਇਆ ਪਿਆ, ਆਹ ਵਾਲਾ। ਤੇ ਇਹ ਦੋ ਤਿੰਨ ਵਾਰੀ ਇੱਥੋਂ ਪਸ਼ੂ ਖਾ ਗਏ ਇਹਨੂੰ, ਪਰ ਬਹੁਤ ਸੰਘਣਾ ਫੁੱਟਿਆ ਇਸ ਵਾਰ ਫੇਰ। ਤੇ ਇਹਨੂੰ ਹੁਣ ਆਪਾਂ ਲਾ ਕੇ ਕੁੱਜੇ ਥੱਲੇ, ਤੇ ਆਪਾਂ ਜੇ ਟਰੀ ਗਾਰਡ ਨਵੇਂ ਬਣਾਏ ਜਿਹੜੇ ਪੇਂਟ ਕੀਤੇ ਵੇ ਆ, ਆਪਾਂ ਇਹਨਾਂ ਤੇ ਕੱਲ੍ਹ ਨੂੰ ਉਹ ਲਾਉਣੇ ਆ। ਦੇਖੋ ਹਰੇ ਬਾਈ ਕਿੰਨੀ ਸੋਹਣੀ ਲੱਗਦੀ। ਤੇ ਆਹ ਫਿਰਦਾ ਸ਼ੈਂਕੀ ਆਪਣਾ ਗੇੜੇ ਦਿੰਦਾ, ਆਹ ਆਉਂਦਾ ਮਹਾਂਸ਼। ਹੁਣ ਵੱਡਾ ਕੁੱਤਾ ਫਿਰਦਾ ਨਾ, ਪਰ ਇਹਨੂੰ ਵੇਖ ਕੇ ਪਹਿਲਾਂ ਆਪ ਹੀ ਢਲਿਆ ਆਇਆ ਇਹਨੂੰ, ਤੇ ਰੌਲਾ ਪਾਉਣ ਵਾਲਾ ਹੀ ਆ ਬਸ। ਇੱਥੋਂ ਆਏ ਰੌਲਾ ਪਾਉਂਦੇ ਵੀ ਜਾਂਦੇ ਢਾਲੂ, ਹੁਣ ਇੱਧਰ ਨੂੰ ਆਉਂਦਾ ਤੇ ਹੁਣ ਆਪ ਹੀ ਤੁਰਿਆ ਆਉਂਦਾ ਇਹਨੂੰ। ਆ ਜਾ ਆ ਜਾ, ਆਪਣਾ ਕੋਈ ਮੇਲ ਨਹੀਂ ਇਹਨਾਂ ਨਾਲ, ਆ ਜਾ ਘਰੇ। ਸੁੱਕੀ ਬਦਮਾਸ਼ੀ ਦਾ ਕੋਈ ਫਾਇਦਾ ਨਹੀਂ ਮੁੜਿਆ, ਤੇਰਾ ਨਹੀਂ ਵੱਟਿਆ ਜਾਣਾ ਕੁਛ। ਲਓ ਜੀ, ਤੌੜੇ ਦੱਬੇ ਗਏ ਆਪਣੇ। ਇਹ 'ਚ ਪਾਣੀ ਥੋੜਾ ਘੱਟ ਪਿਆ ਵਿਆ। ਇੱਧਰ ਵੀ ਤੌੜਾ ਲੱਗ ਗਿਆ ਐਂਡ ਉੱਪਰ ਇਹ ਵੀ ਲੱਗ ਗਿਆ। ਤੇ ਨਜ਼ਾਰਾ ਦੇਖਿਓ ਹੁਣ ਕਿਵੇਂ ਪਾਣੀ ਕੋਰੇ ਕੁੱਜੇ ਦਾ ਜਦੋਂ ਮਿੱਟੀ ਵਿੱਚ ਦੱਬਿਆ ਠੰਡਾ ਹੀ ਹੋਈ ਜਾਣਾ ਇਹਨੇ, ਤੇ ਹੌਲੀ ਹੌਲੀ ਸਿੰਮੂਗਾ, ਜਿੰਨੀ ਕੁ ਬੂਟੇ ਨੂੰ ਲੋੜ ਹੋਊਗੀ ਜੜ ਨੂੰ, ਓਨਾ ਓਨਾ ਸਿੰਮੂਗਾ ਇਹ। ਉੱਤੇ ਆਪਾਂ ਇਹਦੇ ਚੱਪਣ ਰੱਖਣੇ ਆ ਤੇ ਢੱਕਣ ਦੇ ਦਾਂਗੇ ਉੱਤੇ ਇਹਦੇ ਆਪਾਂ ਵੀ, ਤਾਂ ਜੋ ਉੱਤੋਂ ਮਿੱਟੀ ਮੁੱਟੀ ਨਾ ਪਵੇ। ਜੇ ਉੱਤੋਂ ਮਿੱਟੀ ਪੈ ਗਈ ਤਾਂ ਫਿਰ ਇਹਦੇ ਰੋਮ ਬੰਦ ਹੋ ਜਾਣਗੇ, ਪਾਣੀ ਥੱਲੇ ਸਿੰਮਣਾ ਬੰਦ ਹੋ ਜਾਊਗਾ। ਇਹਨੂੰ ਆਪਾਂ ਢੱਕਣ ਨਾਲ ਢੱਕ ਦੇਣਾ ਉੱਪਰੋਂ। ਜਿੱਦਾਂ ਆਹ ਬੂਟੇ ਲੱਗੇ ਵੇ ਆ, ਇਹਨਾਂ ਵਿੱਚ ਪਾਣੀ ਪਾ ਕੇ ਢੱਕਣ ਦੇ ਨਾਲ ਢੱਕਤਾ।